ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਦਰਬਾਰ ਕੀ ਜੈ।
ਜੈਕਾਰਾ ਸ਼ੇਰ ਸਵਾਰੀ ਮਾਂ ਦਾ।
ਸਭ ਤੋਂ ਪਹਿਲਾਂ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਜਰੂਰ ਲਿਖਿਓ, ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ। ਅੱਜ ਜਿਹੜਾ ਹੈ ਮਾਤਾ ਚਿੰਤਪੁਰਨੀ ਜੀ ਦਾ ਜਿਹੜਾ ਹੈ ਜਨਮ ਦਿਹਾੜਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਨਿੱਕੂ। ਸਭ ਤੋਂ ਪਹਿਲਾਂ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਜਰੂਰ ਲਿਖਿਓ, ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ। ਅੱਜ ਜਿਹੜਾ ਹੈ ਮਾਤਾ ਚਿੰਤਪੁਰਨੀ ਜੀ ਦਾ ਜਿਹੜਾ ਹੈ ਜਨਮ ਦਿਹਾੜਾ ਹੈ, ਉਹ ਸਰਦੂਲਗੜ੍ਹ ਵਾਸੀਆਂ ਵੱਲੋਂ ਜਿਹੜਾ ਹੈ ਇੱਥੇ ਛਬੀਲ ਲਾ ਕੇ, ਜਲ ਜੀਰੇ ਦਾ ਇੱਕ ਛਬੀਲ ਦਾ ਲੰਗਰ ਲਾ ਕੇ ਅੱਜ ਮਨਾਇਆ ਜਾ ਰਿਹਾ। ਇੱਥੇ ਜਿਹੜੇ ਸ਼ਰਧਾਲੂ ਖੜੇ ਆ, ਪਹਿਲਾਂ ਉਹਨਾਂ ਨਾਲ ਗੱਲ ਕਰਾਂਗੇ।
ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਦਰਬਾਰ ਕੀ ਜੈ। ਸਭ ਤੋਂ ਪਹਿਲਾਂ ਤਾਂ ਮੈਂ ਜੋ ਦੇਸ਼ ਵਿਦੇਸ਼ ਦੂਰੋਂ ਨੇੜੇ ਜੋ ਵੀ ਆਪਣੇ ਬੈਠੇ ਨੇ, ਭਗਤ ਜਨ ਬੈਠੇ ਨੇ, ਉਹਨਾਂ ਨੂੰ ਮੈਂ ਮਾਂ ਚਿੰਤਪੁਰਨੀ ਲੰਗਰ ਦੀ ਤਰਫੋਂ ਵੀ ਜੈ ਮਾਤਾ ਕਹਿਣਾ ਅਤੇ ਜਨਮ ਦਿਹਾੜੇ ਦੀ, ਮਾਤਾ ਚਿੰਤਪੁਰਨੀ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ। ਉਸ ਤੋਂ ਬਾਅਦ ਮੈਂ ਪ੍ਰੈਸ ਵਾਲੇ ਵੀਰਾਂ ਦਾ ਵੀ ਬਹੁਤ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ ਬਿਲਕੁਲ, ਨਾਲ ਹੀ ਇੱਕ ਹੋਰ ਵੀਰ ਖੜੇ ਆ।
ਜੈ ਮਾਤਾ ਦੀ, ਜੈ ਮਾਂ ਚਿੰਤਪੁਰਨੀ ਦੀ। ਅੱਜ ਪਹਿਲਾਂ ਤਾਂ ਮੈਂ ਸਭ ਨੂੰ ਵਧਾਈ ਦਿੰਦਾ ਜੋ ਅੱਜ ਮਾਤਾ ਚਿੰਤਪੁਰਨੀ ਜੀ ਦਾ ਜਨਮ ਦਿਨ ਆ। ਇਹ ਤੁਸੀਂ ਦੇਖ ਹੀ ਰਹੇ ਹੋ ਜੋ ਜੈ ਮਾਤਾ ਚਿੰਤਪੁਰਨੀ ਸੇਵਾ ਸਮਿਤੀ ਦੇ ਵੱਲੋਂ ਅੱਜ ਜਨਮ ਦਿਨ ਦੇ ਮੌਕੇ ਤੇ ਠੰਡੇ ਪਾਣੀ ਦੀ ਜਲਜੀਰੇ ਦੀ ਛਬੀਲ ਲਗਾਈ ਗਈ ਆ। ਇਹ ਛਬੀਲ ਜੋ ਜੈ ਮਾਤਾ ਚਿੰਤਪੁਰਨੀ ਸੇਵਾ ਸਮਿਤੀ ਵੱਲੋਂ ਲਗਾਈ ਗਈ ਆ, ਇਸ ਟਾਈਮ ਅਗਸਤ ਦੇ ਮਹੀਨੇ ਦੇ ਵਿੱਚ 25ਵਾਂ ਭੰਡਾਰਾ ਵੀ ਉੱਥੇ ਚਿੰਤਪੁਰਨੀ ਪਹਿਲੇ ਨਰਾਤੇ ਲਗਾਇਆ ਜਾਂਦਾ ਹੈ, ਜੋ ਨੌਵੇਂ ਨਰਾਤੇ ਕੜਾਹੀ ਕਰਕੇ ਅਤੇ ਝੰਡਾ ਚੜਾ ਕੇ ਵਾਪਸੀ ਕੀਤੀ ਜਾਂਦੀ ਆ। ਇਹ ਲੰਗਰ ਹਰ ਸਾਲ ਹੀ ਲਾਇਆ ਜਾਂਦਾ ਹੈ, ਇਸ ਵਾਰ ਇਹ 25ਵਾਂ ਲੰਗਰ ਹੈ ਜੀ।
ਚਿੰਤਪੁਰਨੀ ਮਾਤਾ ਦੀ ਜੈ। ਉਸ ਤੋਂ ਬਾਅਦ ਗੱਲ ਇਹ ਹੈ ਵੀ ਜਿਹੜੇ ਅੱਜ ਇਸ ਮੌਸਮ ਨੂੰ ਦੇਖਦੇ ਹੋਇਆਂ, ਪੂਰੀ ਕੜਾਕੇ ਦੀ ਜਿਹੜੀ ਗਰਮੀ ਪੈ ਰਹੀ ਹੈ, ਉਹਨੂੰ ਦੇਖਦੇ ਹੋਏ ਅੱਜ ਮਾਤਾ ਚਿੰਤਪੁਰਨੀ ਦੇ ਜਨਮ ਦਿਨ ਤੇ ਜਿਹੜਾ ਇਹ ਭਗਤਾਂ ਨੇ ਲੰਗਰ ਲਾਇਆ ਹੈ, ਮੈਂ ਇਹਨਾਂ ਭਗਤਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇਹਨਾਂ ਨੇ ਇਸ ਮੌਕੇ ਨੂੰ ਦੇਖਦੇ ਹੋਏ, ਇੰਨੀ ਗਰਮੀ ਨੂੰ ਵੇਖਦੇ ਹੋਇਆਂ ਜਿਹੜਾ ਪਾਣੀ ਦੀ ਛਬੀਲ ਲਾਈ ਹੈ, ਸਭ ਤੋਂ ਵਧੀਆ ਤੇ ਸਭ ਤੋਂ ਸੋਹਣਾ ਤਰੀਕਾ ਹੈ ਤੇ ਸਭ ਤੋਂ ਵੱਡੀ ਸੇਵਾ ਹੈ। ਸਭ ਤੋਂ ਵੱਡੀ ਸੇਵਾ ਜਿਹੜੀ ਪਾਣੀ ਦੀ ਹੈ, ਆਪਾਂ ਨੂੰ ਪਾਣੀ ਤੋਂ ਬਿਨਾਂ ਇੱਕ ਮਿੰਟ ਵੀ ਨਹੀਂ ਸਰਦਾ। ਇਸ ਕਰਕੇ ਜਿਹੜੀ ਮਾਤਾ ਚਿੰਤਪੁਰਨੀ ਦੇ ਜਨਮ ਤੇ ਇਹਨਾਂ ਮੈਂਬਰਾਂ ਨੇ ਸੇਵਾ ਕੀਤੀ ਹੈ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਹੀ ਅਸੀਂ ਸਾਡੇ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜੇ ਕਿ ਛੋਟੀ ਛੋਟੀ ਖਬਰ ਨੂੰ ਇਹ ਲੋਕਾਂ ਤੱਕ ਪਹੁੰਚਾਉਂਦੇ ਨੇ। ਮੈਂ ਇੰਨਾ ਹੀ ਕਹਿੰਦਾ ਹੋਇਆ, ਜੈ ਮਾਤਾ ਚਿੰਤਪੁਰਨੀ।
ਇਹਦੇ ਨਾਲ ਹੀ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਉਹਨਾਂ ਚਿੰਤਪੁਰਨੀ ਮਾਤਾ ਦੇ ਸ਼ਰਧਾਲੂਆਂ ਤੱਕ, ਭਗਤਾਂ ਤੱਕ ਜ਼ਰੂਰ ਪਹੁੰਚਦੀ ਕਰਿਓ ਤੇ ਨਾਲ ਹੀ ਕਮੈਂਟ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਿਓ। ਇਹਦੇ ਨਾਲ ਹੀ ਕਿਸੇ ਅਗਲੇ ਖਬਰ ਦੇ ਨਾਲ ਜੁੜਦੇ ਹਾਂ। ਕੈਮਰਾ ਪਰਸਨ ਅਜੇ ਦੇ ਨਾਲ ਸੁਖਵਿੰਦਰ ਨਿੱਕੂ, NTV Punjabi.